ਮੈਂ ਖੁਦ ਜਿੰਨਾ ਮਹਿਸੂਸ ਸੇਫ ਪੰਜਾਬ 'ਚ ਕਰਦਾ, ਮੈਂ ਇੰਡੀਆ 'ਚ ਕਿਤੇ ਨਹੀਂ ਕਰਦਾ।
ਹੂੰ। ਹਾਂ। ਹੂੰ।
ਮੈਂ ਖੁਦ ਹਿੰਦੂ ਹੋ ਕੇ, ਸਨਾਤਨੀ ਹੋ ਕੇ ਗੱਲ ਕਰ ਰਿਹਾ, I feel safest.
ਹੂੰ।
ਮੈਨੂੰ ਜਿੰਨਾ ਪਿਆਰ ਸਿੱਖ ਕੌਮ ਨਾਲ ਹੈ ਜਾਂ ਸਿੱਖ ਇਤਿਹਾਸ ਨਾਲ ਹੈ, ਮੈਂ ਬਹੁਤ ਪਿਆਰ ਕਰਦਾ।
ਹੂੰ।
ਔਰ ਮੈਂ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਚਲੋ ਮੇਰੀ ਕੋਈ ਔਕਾਤ ਹੈ ਨਹੀਂ, ਮੈਂ ਗਲ ਵੀ ਲਵਾ ਦੂੰ ਇਹਨਾਂ ਪਿੱਛੇ। ਮੈਨੂੰ ਵੀ ਜੀ ਪਰਸੋਂ ਸਮਾਗਮ ਤੇ ਬੁਲਾਇਆ, ਇੱਕ ਕੀਰਤਨ ਸੀਗਾ ਅੰਬਾਲੇ, ਤੇ ਉੱਥੇ ਸਾਰੇ ਕੀਰਤਨੀਏ, ਵੱਡੇ ਵੱਡੇ ਕੀਰਤਨੀਏ ਆਏ ਹੋਏ ਸੀਗੇ, ਮੈਂ ਇਕੱਲਾ ਸੀ ਉੱਥੇ।
ਹੂੰ। ਅੱਛਾ। ਹਾਂਜੀ। ਹੂੰ।
ਉਹਨਾਂ ਨੇ ਸਾਰੀ ਗੁੱਲਕ ਸਾਡੀ ਐਨ ਜੀ ਓ ਦੇ ਥਰੂ ਪੇਸ਼ੈਂਟਾਂ ਨੂੰ ਦਾਨ ਦਿੱਤੀ। ਹੁਣ ਉਹਨੇ ਨਹੀਂ ਸੋਚਿਆ ਕਿ ਇੱਕ ਹਿੰਦੂ ਨੂੰ ਦੇ ਰਹੇ ਹਾਂ ਅਸੀਂ।
ਹੂੰ।
ਕੀ ਦੇਖਿਆ ਉਹਨੇ?
ਹੂੰ।
ਪਿਆਰ ਦਿੱਤਾ, ਪਿਆਰ ਦਾ ਪੈਗਾਮ।
ਹੂੰ।
ਮੇਰੀ ਤਾਂ ਜਾਨ ਹੀ ਹਾਜ਼ਰ ਹੈ ਯਾਰ। ਬਾਲੀਵੁੱਡ ਦੇ ਵਿੱਚ ਸਾਡੀ ਪੱਗ ਨੂੰ ਕੀ ਰਿਪਰੈਜ਼ੈਂਟ ਕਰਦੇ ਨੇ, ਇਹ ਚੀਜ਼ਾਂ ਠੀਕ ਨਹੀਂ ਹੈਗੀਆਂ ਜੋ ਰਿਪਰੈਜ਼ੈਂਟ ਕੀਤਾ ਜਾਂਦਾ ਪੰਜਾਬ ਨੂੰ ਤੇ ਅਸਲ 'ਚ ਜੋ ਪੰਜਾਬ ਹੈ, ਦੋ ਚੀਜ਼ਾਂ 'ਚ ਫਰਕ ਹੈ।
ਹੂੰ। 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 ਹਾਂ। ਹਾਂ।
ਸਪਨਾ ਚੌਧਰੀ ਨੇ ਮੇਰਾ ਪਹਿਲਾ ਪੋਡਕਾਸਟ ਦੇਖਿਆ ਸੀ, ਉਹਨੂੰ ਮੇਰੀ ਐਨਜੀਓ ਬਾਰੇ ਕੁਝ ਨਹੀਂ ਪਤਾ ਸੀ।
ਅੱਛਾ। ਹੂੰ।
ਪੋਡਕਾਸਟ ਤੋਂ ਬਾਅਦ ਉਹਨੂੰ ਐਨਜੀਓ ਬਾਰੇ ਪਤਾ ਲੱਗਿਆ, ਫਿਰ ਪ੍ਰਾਪਤੀ ਹੈ ਕਿ ਨਹੀਂ?
ਹੂੰ। ਹੂੰ।
ਵਧੀਆ ਹੋਇਆ ਫਿਰ ਪੋਡਕਾਸਟ।
ਪੰਜਾਬ ਬਾਰੇ ਉਹਨੇ ਤੁਹਾਡੇ ਨਾਲ ਗੱਲਾਂ ਹੋਈਆਂ ਹੋਣਗੀਆਂ ਉਸ ਤੋਂ ਬਿਨਾਂ, ਜਿਵੇਂ ਪੰਜਾਬ ਦੇ ਬਾਰੇ ਉਹਨਾਂ ਨੇ ਕਿਹਾ, ਕੀ ਕੀ ਗੱਲਾਂ ਹੋਈਆਂ ਪੰਜਾਬ ਬਾਰੇ ਉਹਨਾਂ ਨਾਲ?
ਬਿਲਕੁਲ ਇਹਦੇ ਲਈ ਤਾਂ ਪੋਡਕਾਸਟ ਦੇਖਣਾ ਪਏਗਾ ਸਾਰਾ, ਮੈਂ ਕਹੂੰਗਾ ਜ਼ਰੂਰ ਇਹ।
ਹਾਂ, ਨਾ ਵੈਸੇ ਜਿਵੇਂ ਮੰਨ ਲਓ ਉਹ ਤੋਂ ਬਿਨਾਂ।
ਦੇਖੋ, ਪੰਜਾਬ ਜਦੋਂ ਨਾਮ ਦਿਮਾਗ 'ਚ ਆਉਂਦਾ ਨਾ, ਇੱਕੋ ਗੱਲ ਸਭ ਤੋਂ ਵੱਡੀ ਆਉਂਦੀ ਹੈ, ਉਹ ਆਉਂਦੀ ਹੈ ਕੁਰਬਾਨੀਆਂ ਜੋ ਸਾਡੇ ਗੁਰਸਾਹਿਬਾਂ ਨੇ ਦਿੱਤੀਆਂ, ਤੇ ਦਾਨ, ਤੇ ਦਿਲਦਾਰ ਕੌਮ ਪੰਜਾਬੀ।
ਹਾਂ। ਹਾਂ। ਹੂੰ। ਹਾਂ। ਹਾਂ। ਹੂੰ।
ਉਹ ਫਿਰ ਭਾਵੇਂ ਪੰਜਾਬ 'ਚ ਤੁਸੀਂ ਹੋਵੋ ਜਾਂ ਮੈਂ ਹੋਵਾਂ, ਆਪਾਂ ਦੋਨੋਂ ਹੀ ਪੰਜਾਬੀ ਹਾਂ, ਹਰ ਬੰਦਾ ਪੰਜਾਬੀ ਜਿਹੜਾ ਪੰਜਾਬ 'ਚ ਰਹਿੰਦਾ।
ਹੂੰ। ਹੂੰ।
ਤਾਂ ਉਹਨੇ ਵੀ ਇਹੀ ਗੱਲਾਂ ਕੀਤੀਆਂ ਕਿ ਜਦੋਂ ਮੈਂ ਪੰਜਾਬ ਆਉਂਦੀ ਹਾਂ ਬੜਾ ਸੇਫ ਮਹਿਸੂਸ ਕਰਦੀ ਹਾਂ, ਬੜੀ ਦਲੇਰੀ ਹੈ ਇਹਨਾਂ 'ਚ।
ਹੂੰ। ਹੂੰ। ਹੂੰ।
ਇੱਕ ਵਾਰੀ ਇਹਨੂੰ ਦੱਸਿਆ ਸੀਗਾ ਕਿ ਮੇਰੀ ਗੱਡੀ ਰੋਕ ਲਈ ਇੱਥੇ ਕਿਸੇ ਨੇ, ਰਸ਼ ਰੁਸ਼ ਲਾ ਲਿਆ, ਤੇ ਇੱਕ ਸਰਦਾਰ ਜੀ ਆਏ, ਉਹਨਾਂ ਕਹਾ ਓਏ ਸਾਡੀ ਛੋਟੀ ਭੈਣ ਹੈ, ਕੁਛ ਨਹੀਂ ਕਹਿਣਾ।
ਹਾਂਜੀ। ਹਾਂ। ਹੂੰ।
ਤਾਂ ਉਹ ਵਧੀਆ ਲੱਗਦੀਆਂ ਚੀਜ਼ਾਂ ਕਿ ਬਾਲੀਵੁੱਡ ਦੇ ਵਿੱਚ ਸਾਡੀ ਪੱਗ ਨੂੰ ਕੀ ਰਿਪਰੈਜ਼ੈਂਟ ਕਰਦੇ ਨੇ, ਜਾਂ ਪਿੱਛੇ ਹੋਣਾ ਚੱਲ ਰਿਹਾ ਨਾ ਟਰੋਲ ਕੀ ਕਮੈਂਟਾਂ ਦੇ ਵਿੱਚ, ਮੈਂ ਅੱਜ ਵੀ ਵੀਡੀਓ ਪਾਈ ਹੈ, ਤੁਸੀਂ ਦੇਖਿਓ, ਬੜਾ ਬੋਲਿਆ ਮੈਂ ਉਹ 'ਚ।
ਹਾਂ। ਹੂੰ। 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 ਹਾਂ। ਹੂੰ। ਹੂੰ।
ਤੇ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ ਜੋ ਰਿਪਰੈਜ਼ੈਂਟ ਕੀਤਾ ਜਾਂਦਾ ਪੰਜਾਬ ਨੂੰ ਤੇ ਅਸਲ 'ਚ ਜੋ ਪੰਜਾਬ ਹੈ, ਦੋ ਚੀਜ਼ਾਂ 'ਚ ਫਰਕ ਹੈ।
ਹੂੰ। ਹੂੰ। ਹਾਂ। ਹਾਂ।
ਇਹ ਇਹ ਵਿਸ਼ੇ ਬਾਈ ਡਿਸਕਸ ਬਹਿ ਕੇ ਟੇਬਲ ਤੇ ਮੁੱਕਣਗੇ, ਇਹ ਗਾਲਾਂ ਕੱਢਣ ਨਾਲ ਇਹ ਵਿਸ਼ਿਆਂ ਦੇ ਹੱਲ ਨਹੀਂ ਹੋਣੇ।
ਹੂੰ। ਹੂੰ। ਇਸੇ ਲਈ ਮੈਂ ਤੁਹਾਡੇ ਇਸ ਗੱਲ ਤੇ ਆ ਰਿਹਾ ਸੀ ਵੀ ਸਪਨਾ ਚੌਧਰੀ ਨੇ ਤੁਹਾਨੂੰ ਕਿਹਾ ਵੀ ਪੰਜਾਬ ਦੇ ਵਿੱਚ ਆਉਂਦੀ ਆ, ਮੈਂ ਸੇਫ ਮਹਿਸੂਸ ਕਰਦੀ ਆ, ਪਰ ਨੈਸ਼ਨਲ ਮੀਡੀਆ ਤੇ ਗੋਦੀ ਮੀਡੀਆ ਕਹਿੰਦੇ ਆ, ਉਹ 'ਚ ਚੱਲੀ ਜਾਂਦਾ ਵੀ ਪੱਗਾਂ ਵਾਲੇ ਤਾਂ ਪਿੱਛੇ ਜਿਹੜਾ ਦੌਰ ਚੱਲਿਆ ਵੀ ਪੱਗਾਂ ਵਾਲੇ ਤਾਂ ਗਲਤ ਨੇ।
ਹੂੰ ਹੂੰ ਉਹ ਗਲਤ ਨੇ, ਬਹੁਤ ਗਲਤ ਹੈ, ਬਹੁਤ ਗਲਤ ਹੈ। ਮੈਂ ਖੁਦ ਜਿੰਨਾ ਮਹਿਸੂਸ ਸੇਫ ਪੰਜਾਬ 'ਚ ਕਰਦਾ, ਮੈਂ ਇੰਡੀਆ 'ਚ ਕਿਤੇ ਨਹੀਂ ਕਰਦਾ।
ਹੂੰ। ਹਾਂ। ਹੂੰ।
ਮੈਂ ਖੁਦ ਹਿੰਦੂ ਹੋ ਕੇ, ਸਨਾਤਨੀ ਹੋ ਕੇ ਗੱਲ ਕਰ ਰਿਹਾ, I feel safest.
ਹੂੰ। ਹੂੰ।
ਮੈਨੂੰ ਜਿੰਨਾ ਪਿਆਰ ਸਿੱਖ ਕੌਮ ਨਾਲ ਹੈ ਜਾਂ ਸਿੱਖ ਇਤਿਹਾਸ ਨਾਲ ਹੈ, ਮੈਂ ਬਹੁਤ ਪਿਆਰ ਕਰਦਾ।
ਹੂੰ। ਹੂੰ।
ਔਰ ਮੈਂ ਚਲੋ ਮੇਰੀ ਕੋਈ ਔਕਾਤ ਹੈ ਨਹੀਂ, ਮੈਂ ਗਲ ਵੀ ਲਵਾ ਦੂੰ ਇਹਨਾਂ ਪਿੱਛੇ, ਇਹਨਾਂ ਪਿੱਛੇ ਕੀ, ਚਲੋ ਇਨਸਾਨੀਅਤ ਪਿੱਛੇ, ਕਿਉਂਕਿ ਮੈਨੂੰ ਵੀ ਪਿਆਰ ਕਰਨ ਵਾਲੇ ਇਦਾਂ ਦੇ ਹੀ ਨੇ।
ਹੂੰ। ਹਾਂ। ਹੂੰ ਹੂੰ
ਮੈਨੂੰ ਵੀ ਜੀ ਪਰਸੋਂ ਸਮਾਗਮ ਤੇ ਬੁਲਾਇਆ, ਇੱਕ ਕੀਰਤਨ ਸੀਗਾ ਅੰਬਾਲੇ, ਤੇ ਉੱਥੇ ਸਾਰੇ ਕੀਰਤਨੀਏ, ਵੱਡੇ ਵੱਡੇ ਕੀਰਤਨੀਏ ਆਏ ਹੋਏ ਸੀਗੇ, ਮੈਂ ਇਕੱਲਾ ਸੀ ਉੱਥੇ।
ਹੂੰ ਅੱਛਾ। ਹਾਂਜੀ। ਹੂੰ।
ਉਹਨਾਂ ਨੇ ਸਾਰੀ ਗੁੱਲਕ ਸਾਡੀ ਐਨ ਜੀ ਓ ਦੇ ਥਰੂ ਪੇਸ਼ੈਂਟਾਂ ਨੂੰ ਦਾਨ ਦਿੱਤੀ, ਸਤੱਤਰ ਹਜ਼ਾਰ ਇੱਕ ਸੌ ਛਿਆਲੀ ਰੁਪਏ, seventy seven thousand one forty six rupees ਉਹਨਾਂ ਨੇ ਸਾਡੀ ਐਨ ਜੀ ਓ ਥਰੂ ਲੋਕਾਂ ਨੂੰ ਦਾਨ ਦਿੱਤੇ।
ਅੱਛਾ। ਹੂੰ ਹੂੰ ਹਾਂਜੀ। ਹੂੰ ਹੂੰ
ਹੁਣ ਉਹਨੇ ਨਹੀਂ ਸੋਚਿਆ ਕਿ ਇੱਕ ਹਿੰਦੂ ਨੂੰ ਦੇ ਰਹੇ ਹਾਂ ਅਸੀਂ, ਕੀ ਦੇਖਿਆ ਉਹਨੇ?
ਹੂੰ
ਪਿਆਰ ਦਿੱਤਾ, ਪਿਆਰ ਦਾ ਪੈਗਾਮ।
ਹੂੰ ਹੂੰ ਤੁਸੀਂ ਕਿਹਾ ਮੰਨ ਲਓ ਪੰਜਾਬ ਨਾਲ ਇੰਨਾ ਪਿਆਰ ਆ ਜਾਂ ਸਿੱਖ ਗੁਰੂ ਸਾਹਿਬਾਨ ਦੇ ਨਾਲ ਜਾਂ ਸਿੱਖ ਧਰਮ ਦੇ ਨਾਲ, ਫਿਲਮਾਂ ਦੇ ਵਿੱਚ ਇੱਕ ਡਾਇਲੋਗ ਮਾਰਿਆ ਜਾਂਦਾ ਸੀ ਵੀ ਬਾਰਾਂ ਵੱਜ ਗਏ ਸਰਦਾਰ ਦੇ, ਤਾਂ ਕੀ ਮਹਿਸੂਸ ਕਰਦੇ ਸੀ ਐਜ਼ ਅ ਹਿੰਦੂ, ਹੂੰ ਐਜ਼ ਅ ਇਨਸਾਨ?
ਮੇਰੀ ਤਾਂ ਜਾਨ ਹੀ ਹਾਜ਼ਰ ਹੈ ਯਾਰ। ਹੂੰ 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 ਅਕਲ ਦਾ ਘੱਟ ਹੈ, ਅਕਲ ਦਾ ਘੱਟ ਹੈ ਬਈ, ਐਜ਼ ਅ ਹਿੰਦੂ ਨਹੀਂ, ਐਜ਼ ਅ ਇਨਸਾਨ ਅਕਲ ਦਾ ਘੱਟ ਹੈ।
ਹੂੰ
ਐਜ਼ ਅ ਇਨਸਾਨ ਨਾ ਸਾਨੂੰ ਸਭ ਕੁਝ ਵਾਚ ਕਰਨਾ ਪੈਣਾ।
ਹੂੰ
ਹੁਣ ਤੁਸੀਂ ਕੱਲ ਨੂੰ ਕੋਈ ਹਿੰਦੂ ਵੀਰ ਦੇਖੋ ਟਿੱਕਾ ਲਾ ਕੇ ਕੋਈ ਗਾਲਾਂ ਕੱਢ ਰਿਹਾ ਸਿੱਖ ਧਰਮ ਨੂੰ, ਤੁਹਾਨੂੰ ਕੀ ਲੱਗੂਗਾ ਯਾਰ ਹਿੰਦੂ ਐ ਹੁੰਦੇ ਨੇ?
ਹੂੰ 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 ਹੂੰ
ਨਹੀਂ ਹੁੰਦੇ ਹਿੰਦੂ ਐ। ਮੈਂ ਇਕੱਲਾ ਪੂਰੇ ਹਿੰਦੂ ਧਰਮ ਨੂੰ ਰਿਪਰੈਜ਼ੈਂਟ ਨਹੀਂ ਕਰ ਸਕਦਾ।
ਹੂੰ
ਤੁਸੀਂ ਇਕੱਲੇ ਕੁਝ ਵੀ ਬੋਲ ਕੇ ਪੂਰੇ ਸਿੱਖ ਧਰਮ ਨੂੰ ਰਿਪਰੈਜ਼ੈਂਟ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਤੁਹਾਡੀ ਪਰਸਨਲ ਸੋਚ ਹੈ। ਉਦਾਂ ਹੀ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ ਹਰ ਧਰਮ 'ਚ, ਤੁਹਾਡੇ ਵੀ ਤੁਹਾਨੂੰ ਵੀ ਲੱਗੇਗਾ ਕਿ ਹਾਂ ਯਾਰ ਬਾਈ ਇਹ ਪਹਿਰਾਵਾ ਤਾਂ ਸਿੱਖ ਵਾਲਾ, ਪਰ ਇਹਦੇ ਵਿਚਾਰ ਨਹੀਂ ਸਹੀ, ਇੱਧਰ ਹਿੰਦੂ 'ਚ ਵੀ ਹੋਣਗੇ।
ਹੂੰ ਹੂੰ ਹਾਂ।
ਤਾਂ ਉਹ ਕੁਝ ਲੋਕਾਂ ਕਰਕੇ ਨਾ ਉਹ ਵੀਡੀਓ ਜ਼ਿਆਦਾ ਵਾਇਰਲ ਹੁੰਦੀ ਹੈ, ਤੇ ਜਿਹਦੇ ਕਰਕੇ ਪੂਰੀ ਕਮਿਊਨਿਟੀ 'ਚ ਗੱਲ ਫੈਲਾਈ ਜਾਂਦੀ ਕਿ ਦੇਖੋ ਜੀ ਸਰਦਾਰ ਤਾਂ ਇੱਦਾਂ ਦੇ ਹੁੰਦੇ ਨੇ, ਪਰ ਅਸਲ 'ਚ ਸਰਦਾਰ ਕੀ ਹੁੰਦੇ ਨੇ, ਅਸਲ 'ਚ ਹਿੰਦੂ ਕੀ ਹੁੰਦਾ, ਇਹ ਤਾਂ ਬਹੁਤ ਡੂੰਘਾਈ ਤੱਕ ਜਾ ਕੇ ਤਜਰਬਾ ਲੈ ਕੇ।
ਹੂੰ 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 ਹੈ ਮੇਰੇ ਨਾਲ ਦੇ ਤਾਂ ਹੈ।
ਤੁਹਾਨੂੰ ਤੁਹਾਡੇ ਹਿੰਦੂ ਦੋਸਤ ਹੈ ਨਹੀਂ? ਮੇਰੇ ਵੀ ਸਿੱਖ ਦੋਸਤ ਨੇ।
ਹੂੰ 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 ਮੈਂ ਹੂੰ ਹੂੰ
ਸਾਡੀ ਐਨ ਜੀ ਓ ਦਾ ਸਾਰਾ ਫਾਈਨੈਂਸ ਸਾਂਭਣ ਵਾਲਾ ਸਿੱਖ ਹੈ, ਜਾਨ ਹੈ ਮੇਰੀ ਈਸ਼ੂ ਦੋਰਾਹੇ ਤੋਂ। ਬੜੇ ਨੇ ਜਿਨ੍ਹਾਂ ਲਈ ਅਸੀਂ ਕੁਝ ਵੀ ਕਰ ਸਕਦੇ ਹਾਂ, ਮੇਰੇ ਲਈ ਕੁਝ ਵੀ ਕਰ ਸਕਦੇ ਨੇ।
ਹੂੰ
ਇਹ ਧਰਮਾਂ ਦੇ ਵਿਸ਼ਿਆਂ ਤੇ ਲੜਾਉਣ ਵਾਲੀ ਕੁਝ ਪਰਸੈਂਟ ਹੀ ਜਨਤਾ ਹੈ।
ਮਤਲਬ ਮੈਨੂੰ ਐਂ ਲੱਗਦਾ ਜਿਵੇਂ ਧਰਮਾਂ ਦੇ ਵਿਸ਼ੇ ਤੁਸੀਂ ਕਹਿੰਦੇ ਹੋ, ਆਪਾਂ ਕਾਲਜਾਂ ਦੇ ਵਿੱਚ ਅਸੀਂ ਵੀ ਪੜ੍ਹੇ ਹਾਂ, ਕੋਈ ਵੀ ਕਦੇ ਕੋਈ ਪੁੱਛਦਾ ਹੀ ਨਹੀਂ ਹੈਗਾ।
ਗਰਾਊਂਡ ਲੈਵਲ ਤੇ ਚੀਜ਼ਾਂ ਹੈ ਨਹੀਂ, ਇਹ ਸਿਰਫ ਹੁਣ ਰੋਸਟਰਾਂ ਵਾਲੀ ਗੱਲ ਆ ਗਈ ਨਾ, ਗਰਾਊਂਡ ਲੈਵਲ ਤੇ ਤਾਂ ਕੋਈ ਬੈਠੇ ਤਾਂ ਸੀ ਮੇਰੇ ਨਾਲ ਆ ਕੇ।
ਹਾਂ, ਗਰਾਊਂਡ ਲੈਵਲ ਤੇ ਹੈ ਹੀ ਨਹੀਂ। ਹਾਂ ਹਾਂ ਹਾਂ
ਹੁਣ ਆਪਾਂ ਗਰਾਊਂਡ ਤੇ ਖੜੇ ਆ, ਮੈਂ ਤੁਹਾਨੂੰ ਕਹਾਂ ਯਾਰ ਤੁਸੀਂ ਤੁਸੀਂ ਕਿਹੜੇ ਚੈਨਲ ਤੋਂ? Pro punjab ਤੋਂ।
ਹਾਂ
ਤੁਸੀਂ ਮੈਨੂੰ ਕੋਈ ਯਾਰ ਅਸੀਂ ਤਾਂ ਬੜਾ ਘਾਟੇ 'ਚ ਚੱਲ ਰਹੇ ਹਾਂ, ਅਸੀਂ ਪੈਸੇ ਨਹੀਂ ਕਮਾ ਰਹੇ, ਮੈਂ ਤੁਹਾਨੂੰ ਕਿਹਾ ਆ ਜਾਓ ਮੈਨੂੰ ਦੇ ਦਿਓ ਚੈਨਲ, ਤੁਸੀਂ ਦੇ ਦੋਗੇ?
ਹਾਂ
ਤੇ ਕਹੋਗੇ ਨਹੀਂ ਨਹੀਂ ਨਹੀਂ, ਮੈਂ ਲੈਣਾ, ਮੈਨੂੰ ਲੈ ਦਿਓ ਜਿਹੜੀ ਮਰਜ਼ੀ ਸੰਸਥਾ ਪੰਜਾਬ ਦੀ ਮੈਂ ਲੈ ਲੈਣਾ।
ਹੂੰ ਹਾਂ ਹਾਂ ਹਾਂ
ਤੇ ਇਹ ਇੱਕ ਜ਼ਰੀਏ ਕਿਉਂ ਨਹੀਂ ਫੜਨ ਆਉਂਦਾ ਕੋਈ?
ਹੂੰ ਹੂੰ ਹੂੰ
ਕਿਉਂਕਿ ਪਤਾ ਹੈ ਕਿ ਕੌਣ ਖੜੂ ਠੰਡ 'ਚ, ਇਸ ਟਾਈਮ ਕੀ ਹਾਲ ਹੋਇਆ ਆਪਣੇ ਦੋਨਾਂ ਦਾ ਖੜ ਕੇ ਇੱਥੇ, ਠੰਡ ਕਿੰਨੀ ਹੈ।
ਹੂੰ ਹੂੰ
ਤੇ ਬਾਈ ਜੀ ਨੌ ਸਾਲ ਇੱਥੇ ਰੋਜ਼ ਆਉਣਾ ਸੱਤ ਤੋਂ ਨੌ, ਉਹ ਮਜ਼ਾਕ ਹੈ।
ਹੂੰ ਹੂੰ
ਅੱਜ ਪੋਡਕਾਸਟ ਸ਼ੁਰੂ ਹੋਇਆ ਪੰਜਾਬ 'ਚ, ਕਿੰਨੇ ਸ਼ੁਰੂ ਹੋ ਗਏ?
ਹੂੰ ਹੂੰ ਹਾਂ ਹੂੰ ਕਮਾਈ ਹੁੰਦੀ ਆ ਉਹ ਤੋਂ।
ਲੱਗ ਗਈ ਲਾਈਨ, ਹਰ ਬੰਦਾ ਪੋਡਕਾਸਟ ਕਰ ਰਿਹਾ ਕਿਉਂਕਿ ਵਧੀਆ ਕਮਾਈ ਦਾ ਸਾਧਨ ਹੈ। ਹਾਂ ਹਨਾ ਹੁੰਦੀ ਹੈ। ਹੁਣ ਇੱਕ ਜ਼ਰੀਆ ਕਿਉਂ ਨਹੀਂ ਦੂਜੀ ਸ਼ੁਰੂ ਹੋਈ?
ਹੂੰ ਹੂੰ
ਇਹ ਵੀ ਤਾਂ ਕਮਾਈ ਹੈ ਲੋਕਾਂ ਦੇ ਹਿਸਾਬ ਨਾਲ।
ਹੂੰ
ਰੋਜ਼ ਇੱਥੇ ਆਣਾ, ਕੁਰਸੀ ਡਾਹਣੀ, ਬਹਿਣਾ, ਲੋਕਾਂ ਨੂੰ ਸੁਣਨਾ, ਹੱਲ ਕਰਨਾ, ਕੋ ਇਨਕੁਆਇਰੀ ਕਰਨੀ, ਵੀਡੀਓਜ਼ ਪਾਣੀਆਂ, ਆਪਣੇ ਪ੍ਰੋਗਰਾਮ ਛੱਡਣੇ, ਆਪਣੀ ਜ਼ਿੰਦਗੀ ਦਾਅ ਤੇ ਲਾਣੀ।
ਹੂੰ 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 ਹੂੰ।
ਫਿਰ ਜੇ ਤੁਸੀਂ ਕਹੋ ਯਾਰ ਇਹ ਤਾਂ ਫੇਮ ਲਈ ਕਰ ਰਿਹਾ, ਤੁਸੀਂ ਕਰ ਲਓ।